ਇੱਕ ਗਰੀਬ ਬੰਦਾ ਜਦੋਂ ਇੱਕ ਇੱਕ ਰੁਪਏ ਜੋੜ ਕੇ ਆਪਣੇ ਸੁਪਨੇ ਪੂਰੇ ਕਰਦਾ ਹੈ, ਆਪਣੇ ਕਾਰੋਬਾਰ ਨੂੰ ਵਧਾਉਣ ਬਾਰੇ ਸੋਚਦਾ ਹੈ ਤੇ ਉਸ ਦਾ ਮਜ਼ਾਕ ਬਣਾਇਆ ਜਾਵੇ ਤੇ ਉਸ ਨੂੰ ਆਹ ਸਟੈਪ ਚੁੱਕਣਾ ਪੈਂਦਾ ਹੈ। ਬਹੁਤ ਸਾਰੇ ਲੋਕਾਂ ਦੇ ਲਈ ਇਹ ਵੀਡੀਓ ਬਹੁਤ ਆਮ ਹੋਵੇਗੀ ਤੇ ਲੋਕ ਸਕਿਪ ਕਰ ਦੇਣਗੇ, ਪਰ ਜਿਹੜੇ ਚੰਗੇ ਦਿਲ ਦੇ ਲੋਕ ਹੋਣਗੇ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ ਤਾਂ ਕਿ ਇਸ ਵਿਅਕਤੀ ਨੂੰ ਉਸ ਦਾ ਬਣਦਾ ਹੱਕ ਦਿੱਤਾ ਜਾਵੇ। ਹੁਣ ਪੂਰਾ ਮਾਮਲਾ ਦੱਸ ਦਿੰਦੇ ਹਾਂ। ਦਰਅਸਲ ਇਹ ਮਾਮਲਾ ਇੱਕ ਸ਼ੋਰੂਮ ਦਾ ਹੈ ਅਤੇ ਇਹ ਈ ਰਿਕਸ਼ਾ ਦਾ ਮਾਮਲਾ ਹੈ। ਮਾਮਲਾ ਇਹ ਹੈ ਕਿ ਜੋਧਪੁਰ ਦੇ ਬਜਾਜ ਸ਼ੋਰੂਮ ਦੇ ਬਾਹਰ ਇੱਕ ਨੌਜਵਾਨ ਮੋਹਨ ਸੋਲੰਕੀ ਨੇ ਆਪਣੇ ਹੀ ਜਿਹੜਾ ਈ ਰਿਕਸ਼ਾ ਹੈ, ਉਸ ਨੂੰ ਪੈਟਰੋਲ ਪਾ ਕੇ ਜਿਹੜਾ ਹੈ ਉਹ ਅੱਗ ਦੇ ਹਵਾਲੇ ਕਰ ਦਿੱਤਾ। ਇਸ ਦੌਰਾਨ ਮੋਹਨ ਦੀ ਪਤਨੀ ਜਿਹੜੀ ਆ ਉਹ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ ਕਿ ਆਖਿਰਕਾਰ ਅਸੀਂ ਕਿਵੇਂ ਹੁਣ ਰੋਟੀ ਖਾਵਾਂਗੇ, ਕਿਵੇਂ ਕਮਾਵਾਂਗੇ। ਗੱਲ ਇਹ ਹੈ ਕਿ ਮੋਹਨ ਦਾ ਆਰੋਪ ਹੈ ਕਿ ਈ ਰਿਕਸ਼ਾ ਦੀ ਬੈਟਰੀ ਜਿਹੜੀ ਹੈ ਉਹ ਖਰਾਬ ਸੀ ਅਤੇ ਕਈ ਵਾਰ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ ਸੀ। ਐਵਰੇਜ ਜਿਹੜਾ ਹੈ ਉਹ ਘੱਟ ਦੇ ਰਿਹਾ ਸੀ ਇਹ ਈ ਰਿਕਸ਼ਾ ਅਤੇ ਕੁਝ ਦਿਨ ਪਹਿਲਾਂ ਇਹ ਗਧੇ ਤੇ ਖਿੱਚ ਕੇ ਈ ਰਿਕਸ਼ਾ ਜਿਹੜਾ ਹੈ ਉਹ ਸ਼ੋਰੂਮ ਦੇ ਵਿੱਚ ਸਰਵਿਸ ਸੈਂਟਰ ਲੈ ਕੇ ਆਇਆ ਸੀ ਅਤੇ ਸ਼ੋਰੂਮ ਦਾ ਜਿਹੜਾ ਸੰਚਾਲਕ ਦੱਸਿਆ ਜਾ ਰਿਹਾ ਕਿ ਹਰੀਸ਼ ਭੰਡਾਰੀ ਨੇ ਕਿਹਾ ਕਿ ਮੋਹਨ ਬੇਵਜ੍ਹਾ ਈ ਰਿਕਸ਼ਾ ਬਦਲਣ ਦਾ ਦਬਾਅ ਬਣਾ ਰਿਹਾ ਸੀ, ਜਦਕਿ ਜਾਂਚ ਦੇ ਵਿੱਚ ਸਭ ਕੁਝ ਠੀਕ ਸੀ। ਪਰ ਜਿਹੜਾ ਮੋਹਨ ਸੀ, ਉਸ ਦਾ ਕਹਿਣਾ ਸੀ ਕਿ ਇਹ ਈ ਰਿਕਸ਼ਾ ਜਿਹੜਾ ਹੈ ਜਾਣਬੁੱਝ ਕੇ ਉਸ ਨੂੰ ਖਰਾਬ ਦਿੱਤਾ ਗਿਆ, ਇਸ ਦੀ ਬੈਟਰੀ ਵੀ ਠੀਕ ਨਹੀਂ ਸੀ ਅਤੇ ਨਾਲ ਦੀ ਨਾਲ ਜਿਹੜਾ ਹੈ ਇਹ ਈ ਰਿਕਸ਼ਾ ਜਿਹੜਾ ਹੈ ਜਿੰਨੀ ਐਵਰੇਜ ਦੇਣੀ ਚਾਹੀਦੀ ਉਨੀ ਐਵਰੇਜ ਨਹੀਂ ਦੇ ਰਿਹਾ। ਪਰ ਜਿਹੜਾ ਸੰਚਾਲਕ ਹੈ ਉਹ ਕਹਿ ਰਿਹਾ ਕਿ ਜਿਹੜਾ ਅੱਗ ਲਗਾਉਣ ਵਾਲਾ ਵਿਅਕਤੀ ਹੈ ਉਹ ਝੂਠ ਬੋਲ ਰਿਹਾ ਹੈ। ਹੁਣ ਦੋਵਾਂ ਮਾਮਲਿਆਂ ਦੇ ਵਿੱਚ ਤੁਹਾਨੂੰ ਕੌਣ ਸੱਚਾ ਲੱਗ ਰਿਹਾ? ਤੁਹਾਨੂੰ ਕੀ ਲੱਗਦਾ ਕਿ ਇੱਕ ਵਿਅਕਤੀ ਦਾ ਜੇਕਰ ਈ ਰਿਕਸ਼ਾ ਬਿਲਕੁਲ ਠੀਕ ਸੀ ਤੇ ਕੀ ਉਹ ਉਸ ਨੂੰ ਅੱਗ ਦੇ ਹਵਾਲੇ ਕਰੇਗਾ? ਇਹ ਪਰਿਵਾਰ ਦੇਖਣ ਨੂੰ ਬੇਹੱਦ ਗਰੀਬ ਲੱਗ ਰਿਹਾ ਹੈ। ਔਰਤ ਜਿਹੜੀ ਹੈ, ਜਿਹੜੀ ਈ ਰਿਕਸ਼ਾ ਦਾ ਮਾਲਕ ਸੀ, ਉਸ ਦੀ ਪਤਨੀ ਚੀਕਾਂ ਮਾਰ-ਮਾਰ ਕੇ ਰੋਂਦੀ ਹੈ ਅਤੇ ਸੋਚ ਰਹੀ ਹੈ ਕਿ ਆਖਿਰਕਾਰ ਹੁਣ ਕਿਵੇਂ ਰੋਜ਼ਗਾਰ ਕੀਤਾ ਜਾਵੇਗਾ, ਕਿਵੇਂ ਕੰਮ ਕੀਤਾ ਜਾਵੇਗਾ ਤੇ ਉਹ ਉਸ ਮੌਕੇ ਤੇ ਰੋਂਦੀ ਨਜ਼ਰ ਆ ਰਹੀ ਹੈ। ਹਾਲਾਂਕਿ ਕੁਝ ਲੋਕਾਂ ਨੇ ਕਿਹਾ ਕਿ ਉਸ ਨੂੰ ਅੱਗ ਦੇ ਹਵਾਲੇ ਨਹੀਂ ਕਰਨਾ ਚਾਹੀਦਾ ਸੀ, ਉਸ ਨੂੰ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਸੀ, ਕੋਈ ਨਾ ਕੋਈ ਹੱਲ ਨਿਕਲਣਾ ਸੀ, ਪਰ ਉਸਨੇ ਇਸ ਤਰੀਕੇ ਨਾਲ ਕਰਕੇ ਆਪਣਾ ਹੀ ਨੁਕਸਾਨ ਜਿਹੜਾ ਹੈ ਉਹ ਕਰਵਾ ਲਿਆ ਹੈ। ਜੋਧਪੁਰ ਦੀ ਇਹ ਵੀਡੀਓ ਦੇ ਬਾਰੇ ਤੁਸੀਂ ਕੀ ਰਾਏ ਰੱਖਦੇ ਹੋ, ਜਰੂਰ ਦੱਸਿਓ। ਬਾਕੀ ਤੁਸੀਂ ਪੂਰੀ ਵੀਡੀਓ ਨੂੰ ਜਰੂਰ ਦੇਖੋ।
ये देखो भाई, मोहन साहब ने गाड़ी जला दी है, देख लो भाई। यहाँ 5 रोड पे शोरूम के पास में सुनवाई नहीं होने के बाद।
देखो भाई, ये कंपनी वालों की दादागिरी है।
पकड़ ले, बहुत लागती मेरी।